ਉਹਨਾਂ ਨੂੰ ਇੰਟਰਪ੍ਰੀਟੇਸ਼ਨ ਗਲਤ ਹੋ ਗਈ ਆ ਕਿ ਹਰਜਿੰਦਰ ਤੁਹਾਨੂੰ ਕੁਛ ਆਪਣੇ ਵਿਚਾਰ ਪੇਸ਼ ਕਰੂਗਾ। ਮੇਰੇ ਤਾਂ ਵਿਚਾਰ ਕੁਛ ਵੀ ਨਹੀਂ ਹੈ ਪਰਮਾਤਮਾ ਦੇ ਚਰਨਾਂ ਵਿੱਚ, ਮੈਂ ਉਸ ਤੋਂ ਵੱਡੀ ਗੱਲ ਕੋਈ ਕਰ ਨਹੀਂ ਸਕਦਾ। ਵੀਰ ਜੀ ਨੇ ਪਰਮਾਤਮਾ ਬਾਰੇ, ਆਪਾਂ ਸਾਰੀ ਹਰ ਸੰਗਤ ਨੇ ਪਰਮਾਤਮਾ ਬਾਰੇ ਸੁਣਿਆ। ਅੱਜ ਕੁਛ ਜ਼ਿਹਨ 'ਚ ਮੇਰੇ ਜੋ ਅੱਖਰ ਆ ਰਿਹਾ, ਜੋ ਰੁਤਬਾ ਜਾਂ ਪਰਮਾਤਮਾ ਦੇ ਚਰਨਾਂ ਦੇ ਨਾਲ ਜੋ ਪਿਆਰ ਜਾਂ ਜੋੜਿਆ, ਅੱਜ ਉਹ ਸ਼ਖਸ ਜਿਸ ਦੀ ਬਦੌਲਤ ਮੈਂ ਪਰਮੇਸ਼ਰ ਦੇ ਚਰਨਾਂ ਨਾਲ ਲੱਗਾ, ਉਹ ਚਾਹੇ ਉਹ ਦੁਨੀਆ ਨੂੰ ਅੱਜ ਛੱਡ ਗਏ ਆ, ਇਹ ਇੱਕ ਬਹੁਤ ਵੱਡਾ ਉਹਨਾਂ ਦਾ ਅਹਿਸਾਨ ਹੈ ਮੇਰੇ ਤੇ, ਜੋ ਮੈਂ ਦੇ ਨਹੀਂ ਸਕਦਾ। ਤੇ ਉਹਨਾਂ ਦੀ ਬਦੌਲਤ ਸੀ, ਆਖਰੀ ਦਮ ਤੱਕ ਮੈਂ ਉਹਨਾਂ ਦਾ ਹਾਲ ਚਾਲ ਪੁੱਛਣ ਜਾਂਦਾ ਰਿਹਾ। ਉਹ ਪਰਮੇਸ਼ਰ ਦੀ ਗੱਲ ਕਰਦੇ ਸੀ, ਉਹਨਾਂ ਨੂੰ ਕੁਛ ਨਹੀਂ ਚੰਗਾ ਲੱਗਦਾ ਬਾਅਦ 'ਚ। ਉਹ ਚਿੱਠੀਆਂ ਕੱਢ ਕੇ ਬੈਠੇ ਰਹਿੰਦੇ। ਮਹਾਰਾਜ ਨੇ ਜੋ ਉਹਨਾਂ ਨੂੰ ਲਿਖੀਆਂ, ਉਹਨਾਂ ਨੂੰ ਪੜ੍ਹਦੇ, ਬੈਰਾਗ ਕਰਦੇ ਤੇ ਕਦੀ ਕਦੀ ਆਪਣੇ ਆਪ ਨੂੰ ਕੋਸਦੇ ਵੀ ਕਿ ਉਹਨਾਂ ਨੇ ਮੈਨੂੰ ਏਡਾ ਰੁਤਬਾ ਦਿੱਤਾ, ਮੈਂ ਉਹਦੇ ਕਾਬਲ ਸ਼ਾਇਦ ਨਹੀਂ ਬਣ ਸਕਿਆ। ਤੇ ਕਦੀ ਕਦੀ ਮੈਨੂੰ ਸਵਾਲ ਕਰਨਾ, ਹਰਜਿੰਦਰ, ਉਹ ਮੈਨੂੰ ਆਪਣੇ ਚਰਨਾਂ 'ਚ ਲੈ ਵੀ ਜਾਣਗੇ? ਪਤਾ ਨਹੀਂ ਉਹਨਾਂ ਦੇ ਦਿਲ 'ਚ ਕੀ ਵਹਿਮ ਸੀ, ਕੀ ਸ਼ੱਕ ਸੀ। ਮੈਂ ਇਹ ਤੋਂ ਦੂਰ ਹਾਂ, ਪਰ ਹੇ ਪਰਮੇਸ਼ਰ, ਜੋ ਚਰਨਾਂ ਦੇ ਵਿੱਚ ਬੈਠੇ ਤੇਰੇ, ਉਹ ਜ਼ਰੂਰ ਇਹ ਸੁਣ ਰਹੇ ਹੋਣਗੇ। ਮੈਂ ਉਹਨਾਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ। ਦੂਸਰਾ ਅਕਸ਼ਰ ਇਸ ਸਾਰੇ ਦੇਣ ਨੂੰ ਪਰਿਵਾਰ ਦੇ ਤਿੰਨ ਭੂਆਂ ਦਾ, ਤਿੰਨ ਭੂਆ ਦੀ ਦੇਣ ਆ। ਸਭ ਤੋਂ ਵੱਡੀ ਭੂਆ ਮਹਾਰਾਜ ਜੀ ਦੀ ਭੈਣ ਦੀਪੋ ਭੂਆ ਜਿਹਨੂੰ ਕਹਿੰਦੇ ਤੁਸੀਂ, ਉਸ ਭੂਆ ਦੀ ਬਹੁਤ ਵੱਡੀ ਦੇਣ ਆ। ਉਹਦੀ ਬਦੌਲਤ ਅਸੀਂ ਇੱਥੇ ਜਦੋਂ ਜ਼ਮੀਨ ਲਈ ਆ, 10 ਸਾਲ, 15 ਸਾਲ ਅਸੀਂ ਉਹਦੇ ਘਰ ਬੈਠ ਕੇ ਨਾਲੇ ਲੰਗਰ ਛਕਿਆ, ਨਾਲੇ ਆਪਣੀ ਖੇਤੀ ਕੀਤੀ। ਸਾਨੂੰ ਕੱਪੜੇ ਧੋਤੇ ਧੁਆਏ ਮਿਲੇ, ਸਾਨੂੰ ਰੋਟੀਆਂ ਪੱਕੀਆਂ ਪਕਾਈਆਂ ਮਿਲੀਆਂ। ਭਾਬੀ ਜੀ, ਉਹ ਜਦੋਂ ਵੀ ਕਦੇ ਅਸੀਂ ਆਉਣਾ, ਉਹਨਾਂ ਨੇ ਆ ਕੇ ਸਾਡਾ ਹਾਲ ਚਾਲ ਤਾਂ ਕੀ ਪੁੱਛਣਾ ਸੀ ਉਹਨਾਂ ਨੂੰ, ਉਹਨਾਂ ਦਾ ਕੀ ਕਰਨਾ, ਉਹਨਾਂ ਨੇ ਸਾਡੇ ਕੱਪੜੇ ਧੋਣੇ, ਉਹਨਾਂ ਨੇ ਸਾਨੂੰ ਰੋਟੀ ਦਾ ਅਰੇਂਜ ਕਰਨਾ। ਉਸ ਪਰਿਵਾਰ ਦੀ ਅੱਜ ਤਾਈਂ ਛਾਪ ਸਾਡੇ ਸਿਰ ਤੇ ਆ, ਉਹ ਪਿਆਰ ਅੱਜ ਸਿਰ ਤੇ ਆ। ਚਾਹੇ ਭੂਆ ਜੀ ਇਸ ਦੁਨੀਆ ਤੇ ਨਹੀਂ ਰਹੇ, ਪਰ ਉਹਨਾਂ ਨੇ ਆਪਣੇ ਬੱਚੇ, ਆਪਣੇ ਪੋਤੇ, ਹਰਦੇਵ ਵੀਰ ਨੂੰ, ਹਰਵਿੰਦਰ ਨੂੰ, ਉਹਨਾਂ ਦੇ ਬੱਚਿਆਂ ਨੂੰ ਅੱਜ ਇਸ ਸਾਰਾ ਜੋ ਵੀ ਅਰੇਂਜ ਹੋਇਆ, ਉਹਦੀ ਸੇਵਾ ਦੇ ਵਿੱਚ ਕੈਨੇਡਾ ਤੋਂ, ਕੈਲਗਰੀ ਤੋਂ ਇੱਥੇ ਭੇਜਿਆ। ਦੂਜੇ ਭੂਆ ਜੀ, ਜਿਨ੍ਹਾਂ ਦੀ ਬਦੌਲਤ ਜਿਨ੍ਹਾਂ ਦੇ ਪਿਆਰ ਸਦਕਾ ਅੱਜ ਐਡਾ ਵੱਡਾ ਇਕੱਠ ਦਾ ਮਾਣ ਮਹਿਸੂਸ ਕਰ ਰਿਹਾ ਮੈਂ, ਜੇ ਬਹੁਤ ਵੱਡੀ ਕਥਨੀ ਨਹੀਂ, ਇਹ ਸਾਰੀ ਉਹਨਾਂ ਦੀ ਬਦੌਲਤ ਆ ਤੇ ਮੈਨੂੰ ਇੱਕ ਹੱਕ ਮਿਲਿਆ ਫੁੱਫੜ ਕਹਾਉਣ ਦਾ। ਇਹ ਉਹਨਾਂ ਦੀ ਬਦੌਲਤ ਆ ਕਿ ਅੱਜ ਹਰ ਸੰਗਤ ਦਾ ਬੱਚਾ, ਕੀ ਬਜ਼ੁਰਗ ਕੀ ਬੁੱਢਾ, ਜਦੋਂ ਉਹ ਫੁੱਫੜ ਜੀ ਦਾ ਨਾਂ ਲੈਂਦਾ, ਫੁੱਫੜ ਜੀ ਕਹਿੰਦਾ, ਤੇ ਮੈਨੂੰ ਇੱਦਾਂ ਲੱਗਦਾ ਹੈ ਮੈਂ ਵੀ ਉਹਦਾ ਬਹੁਤ ਵੱਡਾ ਕਰਜ਼ਦਾਰ ਹਾਂ। ਉਸ ਦੀ ਛਾਪ ਇਸ ਪਰਿਵਾਰ ਤੇ, ਮੇਰੇ ਤੇ ਬਹੁਤ ਵੱਡੀ ਛਾਪ ਆ। ਮੈਂ ਬਹੁਤ ਵੱਡਾ ਰਿਣੀ ਹਾਂ। ਮੈਂ ਸ਼ਾਇਦ ਇਹ ਕਰਜ਼ਾ ਪਤਾ ਨਹੀਂ, ਜਨਮ ਤਾਂ ਲੈਣਾ ਨਹੀਂ ਹੈ ਪਰਮੇਸ਼ਰ ਅਕਾਲ ਪੁਰਖ ਦੇ ਚਰਨਾਂ 'ਚ ਜਾ ਕੇ, ਪਰ ਇਹ ਜਿਹੜਾ ਮੈਂ ਉਹਨਾਂ ਦਾ ਅਹਿਸਾਨ ਜ਼ਿੰਦਗੀ ਭਰ ਕੀ ਕਦੀ ਵੀ ਨਹੀਂ ਭੁੱਲ ਸਕਦਾ। ਉਹਨਾਂ ਨੇ ਜਿਨ੍ਹਾਂ ਬੱਚਿਆਂ ਨੂੰ ਜਨਮ ਦਿੱਤਾ, ਉਹਨਾਂ ਦੀ ਸਕੂਲਿੰਗ ਬਚਪਨ ਤੋਂ ਲੈ ਕੇ ਅੱਜ ਤਾਈਂ ਉਹ ਸੁੱਚੇ ਭੈਣ ਜੀ ਨੂੰ ਉਹਨਾਂ ਨੂੰ ਉਹਨਾਂ ਦੇ ਸਪੁਰਦ ਕਰ ਦਿੱਤਾ, ਜਿਹਨੂੰ ਅੱਜ ਤੱਕ ਉਸ ਸਿੱਖਿਆ ਦੇ ਉਹ ਉਸ ਸਕੂਲ 'ਚੋਂ ਪੜ੍ਹਾਈ ਕਰ ਰਹੇ ਆ। ਮੈਂ ਜੇ ਆਪਣਾ ਨਾਂ ਲਵਾਂਗਾ ਇਹਦੇ ਵਿੱਚ ਬਹੁਤ ਮੈਨੂੰ ਚੰਗਾ ਨਹੀਂ ਲੱਗੂਗਾ, ਆਪਣੇ ਬੱਚਿਆਂ ਦੀ ਸਿਫਤ ਕਰਾਂ, ਪਰ ਇੱਕ ਸਿਫਤ ਮੈਂ ਆਪਣੇ ਬੱਚਿਆਂ ਦੀ ਨਹੀਂ ਕਰ ਰਿਹਾ, ਮੈਂ ਉਸ ਭੈਣ ਦੀ ਕਰ ਰਿਹਾ ਆਪਣੀ ਦੀ, ਮੈਂ ਉਸ ਭੂਆ ਜੀ ਦੀ ਕਰ ਰਿਹਾ ਜਿਹਨੂੰ ਤੁਸੀਂ ਭੂਆ ਜੀ ਛੋਟੇ ਕਹਿੰਦੇ ਆ। ਉਹਨਾਂ ਦੀ ਬਦੌਲਤ ਅੱਜ ਬੱਚਿਆਂ 'ਚ ਵੱਡਾ ਬੇਟਾ ਇੱਕ ਮਹੀਨੇ ਦੇ ਵਿੱਚ ਤਿੰਨ ਵਾਰੀ ਕੈਨੇਡਾ ਤੋਂ ਇੱਥੇ ਆਇਆ, ਸਿਰਫ ਤੁਹਾਡੀ ਆਓ ਭਗਤ ਕਰਨ ਦੇ ਲਈ, ਤੁਹਾਡੀ ਆਓ ਭਗਤ ਦੀ ਤਿਆਰੀ ਲਈ। ਮੈਂ ਜ਼ਿਆਦਾ ਕੁਛ ਨਹੀਂ ਕਹੂੰਗਾ। ਕਿਸੇ ਬੰਦੇ ਨੇ, ਸੰਗਤ ਦੇ ਬੰਦੇ ਨੇ ਕੋਈ ਗੱਲ ਹੋ ਗਈ, ਉਹ ਕਹਿੰਦਾ ਇਹ ਮੇਰਾ ਨਿੱਜੀ ਮਸਲਾ ਆ, ਇਹ ਮੇਰਾ ਨਿੱਜੀ ਮਸਲਾ ਆ। ਓਏ ਮੇਰੇ ਵੀਰ ਜੀਓ, ਨਿੱਜੀ ਮਸਲਾ ਕੀ ਹੁੰਦਾ ਆ? ਇਹ ਨਿੱਜੀ ਗੱਲਾਂ ਆ। ਜਦੋਂ ਤੁਸੀਂ ਗਾਂਹ ਸੰਗਤ ਤੋਂ ਬਾਅਦ ਅਸੀਂ ਦੱਸਣਾ ਆਪਣੇ ਮਹਾਰਾਜ ਜੀ ਬਾਰੇ, ਅਕਾਲ ਪੁਰਖ ਬਾਰੇ ਪ੍ਰਚਾਰ ਕਰਨਾ, ਉੱਥੇ ਤੁਹਾਡੀ ਨਿੱਜੀ ਜ਼ਿੰਦਗੀ ਦਾ ਅਰਥ ਹੋਣਾ, ਉਹਨਾਂ ਨੂੰ ਪਤਾ ਲੱਗਣਾ। ਨਿੱਜੀ ਜ਼ਿੰਦਗੀ ਹਰੇਕ ਨੂੰ ਜਿਊਣ ਦਾ ਹੱਕ ਆ, ਪਰ ਉਹਦੇ ਵਿੱਚ ਇੱਕ ਮੋਰਲ ਅਖਲਾਕ ਚਾਹੀਦਾ ਆ, ਉਹਦੇ ਵਿੱਚ ਇੱਕ ਐਥਿਕ ਚਾਹੀਦਾ ਆ, ਜੋ ਸਾਡੇ ਸਾਰਿਆਂ ਦੇ ਵਿੱਚ ਨਹੀਂ ਹੈ। ਨਿੱਜੀ ਜ਼ਿੰਦਗੀ ਅਸੀਂ ਸਾਰੇ ਜਿਉ ਰਹੇ ਹਾਂ, ਪਰ ਉਹਦੇ ਵਿੱਚ ਜਿਹੜਾ ਅਖਲਾਕ ਦਾ ਅੱਖਰ ਆ, ਉਹ ਇਹਨਾਂ ਬੱਚਿਆਂ ਨੇ ਇਹ ਜਿਹੜੀ ਪੜ੍ਹਾਈ ਪੜ੍ਹੀ ਆ ਆਪਣੀ ਮਾਸੀ ਜੀ ਤੋਂ, ਉਹ ਉਹਦੇ ਵਿੱਚ ਉਹਨੇ ਐਥਿਕ ਭਰਿਆ, ਉਹਨੇ ਉਹਦਾ ਮੋਰਲ ਭਰਿਆ, ਉਹਦੇ ਵਿੱਚ ਜਿਊਣ ਦਾ ਢੰਗ ਦੱਸਿਆ। ਮੈਂ ਮਾਣ ਮਹਿਸੂਸ ਕਰਦਾ, ਮੈਂ ਉਹਨਾਂ ਬੱਚਿਆਂ ਤੋਂ ਕੋਈ ਐਕਸਪੈਕਟ ਨਹੀਂ ਕਰਦਾ। ਜੋ ਉਹਨਾਂ ਨੇ ਮੈਨੂੰ ਦੇ ਦਿੱਤਾ, ਉਸ ਤੋਂ ਜ਼ਿਆਦਾ ਮੈਂ ਲੈ ਹੀ ਨਹੀਂ ਸਕਦਾ ਤੇ ਉਸ ਤੋਂ ਵੱਡੀ ਕੋਈ ਗੱਲ ਨਹੀਂ ਹੈ। ਮੈਨੂੰ ਇੱਕ ਬੱਚੇ ਦੀ, ਵੱਡੇ ਦੀ ਯਾਦ ਆ ਰਹੀ ਹੈ ਗੱਲ। ਇੱਕ ਵਾਰੀ ਭੈਣ ਜੀ ਕੁਝ ਕ੍ਰਾਈਸਿਸ ਸੀਗੇ, ਕਿਉਂਕਿ ਉਹਨਾਂ ਨੇ ਸਾਰਾ ਕੁਝ ਆਪਣਾ ਅਰਪਣ ਪਰਮੇਸ਼ਰ ਅਕਾਲ ਪੁਰਖ ਨੂੰ ਕੀਤਾ ਆ। ਉਹ ਕੁਝ ਪੈਸੇ ਤੇ ਲੈਵਲੋਂ ਕ੍ਰਾਈਸਿਸ ਸੀ। ਮੇਰੇ ਲਾਗੇ ਬੈਠਾ ਕਹਿੰਦਾ, "ਡੈਡੀ," ਕਹਿੰਦਾ, "ਮੇਰੀ ਖਾਹਿਸ਼ ਆ, ਜੇ ਮੇਰੀ ਮਾਸੀ ਨੂੰ ਕੋਈ ਸਮੱਸਿਆ ਹੋਵੇ ਤੇ," ਕਹਿੰਦਾ, "ਮੇਰਾ ਦਿਲ ਕਰਦਾ ਮੈਂ ਸਾਰਾ ਕੁਝ ਵੇਚ ਕੇ," ਕਹਿੰਦਾ, "ਉਹਨਾਂ ਦੇ ਅੱਗੇ ਰੱਖ ਦੇਵਾਂ, ਉਸ ਤੋਂ ਵੱਡੀ ਖੁਸ਼ੀ ਮੈਨੂੰ ਹੋਰ ਕਿਤੇ ਨਹੀਂ ਮਿਲ ਸਕਦੀ।" ਮੈਂ ਮਾਣ ਮਹਿਸੂਸ ਕਰ ਸਕਦਾ ਹਾਂ, ਮੈਨੂੰ ਕੁਛ ਨਹੀਂ ਚਾਹੀਦਾ ਉਹਨਾਂ ਬੱਚਿਆਂ ਤੋਂ। ਜੋ ਪਰਮਾਤਮਾ ਨੇ ਉਹਨਾਂ ਨੂੰ ਦੇ ਦਿੱਤਾ, ਇਸ ਤੋਂ ਵੱਡੀ ਨਾ ਮੇਰੇ ਲਈ ਕੋਈ ਗੱਲ ਆ ਤੇ ਨਾ ਉਹ ਕੋਈ ਦੇਣ ਆ। ਸਾਰਾ ਪਰਿਵਾਰ, ਤਿੰਨੇ ਬੱਚੇ ਕੈਨੇਡਾ ਆਪਣੇ ਕੰਮਕਾਰ ਨੂੰ ਛੱਡ ਕੇ ਇੱਥੇ ਆ ਕੇ ਅੱਜ ਤੁਹਾਡੀ welcome ਕਰਨ ਦੇ ਲਈ 20-25 ਦਿਨਾਂ ਤੋਂ ਬੈਠੇ ਆ ਇੱਥੇ ਕਿ ਸੰਗਤ ਨੇ ਆਉਣਾ, ਉਹਨਾਂ ਦੀ ਤਿਆਰੀ ਕਰੀਏ ਅਸੀਂ, ਅਸੀਂ ਕਿੱਦਾਂ ਉਹਨਾਂ ਨੂੰ ਜੀ ਆਇਆਂ ਕਰਨਾ। ਮੈਨੂੰ ਮੋਰਲ ਅਖਲਾਕ ਦੀ ਗੱਲ ਯਾਦ ਆ, ਮੇਰੀ ਬੇਟੀ ਗੁਰਪ੍ਰੀਤ, ਉਹ ਜਦੋਂ ਜਨਮ ਤੋਂ ਲੈ ਕੇ ਅੱਜ ਤਾਈਂ ਬੱਚੇ ਸੁੱਚੇ ਭੈਣ ਜੀ ਦੇ ਸਪੁਰਦ ਆ, ਉੱਥੋਂ ਹੀ ਸਕੂਲਿੰਗ ਹੋ ਰਹੀ ਆ ਉਹਨਾਂ ਦੀ, ਉੱਥੋਂ ਹੀ ਪੜ੍ਹਾਈ ਹੋ ਰਹੀ ਆ, ਉੱਥੋਂ ਹੀ ਸਾਰਾ ਕੁਝ ਹੋ ਰਿਹਾ। ਉਹ ਕਦੀ ਕਦੀ ਇਤਰਾਜ਼ ਕਰਨਾ।